ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਚਾਟੀਵਿੰਡ, ਠੀਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ। ਬਾਈ ਜੀ ਕੋਲ ਇੱਕ ਤਾਜੀ ਸੂਈ ਗਾਂ, ਠੀਕ ਹੈ ਜੀ, ਤੇ ਇੱਕ ਤੋਕੜਾ, ਠੀਕ ਹੈ ਜੀ। ਬਾਕੀ ਆਪਣਾ ਭਰਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਹਾਂ ਭਰਾ ਨਾਲ ਆਪਾਂ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਜੋਬਨ, ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂਜੀ। ਨੰਬਰ ਭਰਾ ਆਪਣਾ?
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹਨੂੰ ਸੂਈ ਨੂੰ ਵੀਰ ਜੀ ਚਾਰ ਪੰਜ ਦਿਨ ਹੋਏ ਵੀਰ ਜੀ ਅੱਜ।
ਠੀਕ ਹੈ ਜੀ।
ਇਹ ਤੋਂ ਬਾਅਦ ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਜਿਹੜਾ ਨੌ ਕਿਲੋ ਦੁੱਧ ਹੀ ਹੋਊਗਾ।
ਹਾਂਜੀ। ਠੀਕ ਹੈ ਜੀ।
ਆਪਾਂ ਅੱਠ ਕਿਲੋ ਦੀ ਗਾਰੰਟੀ ਦਾਂਗੇ।
ਠੀਕ ਹੈ ਜੀ।
ਕੋਈ ਥਣ ਵੱਧ ਘੱਟ ਹੋਵੇ, ਕੋਈ ਭੂਰ ਛੱਟਾ, ਕੋਈ ਡੋਕਲ ਹੋਵੇ, ਆਪਣੀ ਉਹ ਵੀ ਜ਼ਿੰਮੇਵਾਰੀ ਹੋਊਗੀ।
ਹਾਂਜੀ। ਠੀਕ ਹੈ ਜੀ। ਮਗਰ ਬੱਚਾ ਕੀ ਹੈ ਜੀ?
ਮਗਰ ਬੱਚਾ ਜੀ।
ਮਗਰ ਬੱਚਾ ਜੀ।
ਹਾਂਜੀ
ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ, ਜਾਇਜ਼ ਰੇਟ ਕਿੰਨਾ ਦਾ ਜੀ ਆ ਗਾਂ ਦਾ ਮੁੱਲ?
ਵੀਰ ਜੀ, ਬਾਈ ਹਜ਼ਾਰ ਦੀ ਗਾਂ ਦੇ ਦਈਏ, ਉਹਦਾ ਦੋ ਹਜ਼ਾਰ ਛੱਡ ਦਾਂਗੇ, ਵੀਹ ਹਜ਼ਾਰ ਦੀ ਗਾਂ ਦੇ ਦਾਂਗੇ।
ਬਾਈ ਹਜ਼ਾਰ ਦੀ। ਠੀਕ ਹੈ ਬਾਈ, ਵੀਹ ਹਜ਼ਾਰ ਦੀ ਬਾਈ ਜੀ ਕਹਿੰਦਾ ਗਾਂ ਆਪਾਂ ਦੇ ਦਾਂਗੇ। ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਵੈੜ ਸੋਹਣੀ ਆ, ਸੁਨੱਖੀ ਆ ਤੇ ਬਾਕੀ ਦੁੱਧ ਸੇਵਾ ਦੇ ਸਿਰ ਤੇ ਆ, ਠੀਕ ਹੈ ਨਾ। ਬਾਈ ਜੀ ਨੇ ਆਪਾਂ ਨੂੰ ਜਮਾ ਰੇਟ ਵੀ ਜਮਾ ਜਾਇਜ਼ ਦੱਸਿਆ। ਤਾਜੀ ਸੂਈ ਆ, ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਬੋਲਾ ਤਿਆਰ ਆ। ਮੋੜ ਲਓ ਜੀ। ਬਾਕੀ ਫੇਸ ਕੁਆਲਿਟੀ ਬਿਊਟੀ ਸੋਹਣੀ ਆ। ਜਿਸ ਕਿਸੇ ਨੇ ਲੈਣੀ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਜੀ ਤੋਂ ਫੋਨ ਤੇ ਲੈ ਲਿਓ ਜੀ। ਹਾਂਜੀ ਬਾਈ ਜੀ, ਦੂਜੀ ਆ ਸਿੰਗਾਂ ਵਾਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਤੋਂ ਬਾਈ ਜੀ ਛੇ ਕਿਲੋ ਦੁੱਧ ਆ, ਦੋ ਮਹੀਨਿਆਂ ਦੀ ਬਣੀ ਆ।
ਹਾਂਜੀ। ਠੀਕ ਹੈ ਜੀ।
ਚੈੱਕ ਕਰਵਾਉਣੀ ਡਾਕਟਰ ਨੇ ਸਾਡਾ ਜਿਆ।
ਹਾਂਜੀ।
ਜੇ ਜੇ ਗੱਭਣ ਨਿਕਲੇ ਫਿਰ ਗੱਭਣ ਦਾ ਮੁੱਲ ਕਰਾਂਗੇ ਹੋਰ, ਜੇ ਇਦਾਂ ਇਦਾਂ ਦਾਂਗੇ ਭੈਣ ਭਰਾ ਨੂੰ ਫਿਰ ਮੁੱਲ ਹੋਰ ਦੇ ਦਾਂਗੇ।
ਹਾਂਜੀ। ਅੱਛਾ ਜੀ, ਹੁਣ ਇਹਦਾ ਕੀ ਰੇਟ ਕਰਾਂਗੇ ਜੀ ਹੁਣ ਆਪਾਂ?
ਹੁਣ ਵੀਰ ਜੀ ਆਪਾਂ ਦੇ ਦਾਂਗੇ ਨੌ ਹਜ਼ਾਰ ਦੀ ਗਾਂ, ਉਹਦਾ ਬਾਈ ਹਜ਼ਾਰ ਛੱਡ ਦਾਂਗੇ, ਅੱਠ ਹਜ਼ਾਰ ਦੀ ਗਾਂ ਦੇ ਦਾਂਗੇ।
ਠੀਕ ਹੈ ਜੀ, ਗੱਭਣ ਨਿਕਲ ਗਈ। ਠੀਕ ਹੈ ਜੀ। ਤੇ ਜੇ ਗੱਭਣ ਨਿਕਲ ਗਈ
ਜੇ ਗੱਭਣ ਨਿਕਲੂ ਫੇਰ ਗਾਂ ਦਾਂਗੇ ਪੰਦਰਾਂ ਹਜ਼ਾਰ ਦੀ।
ਫਿਰ ਪੰਦਰਾਂ ਹਜ਼ਾਰ ਦੀ। ਲਓ ਭਰਾ, ਬਾਈ ਜੀ ਕਹਿੰਦਾ ਚੈੱਕ ਕਰਾਉ।
ਦੁੱਧ ਛੇ ਕਿਲੋ ਕੋ ਮਿਣ ਕੇ ਲੈ ਜਾ ਲੀਟਰ ਦਾ।
ਠੀਕ ਹੈ ਜੀ। ਠੀਕ ਹੈ ਜੀ। ਜਾਇਜ਼ ਮੁੱਲ ਬਾਈ ਨੇ ਦੱਸਿਆ ਬਿਲਕੁਲ ਹੀ। ਜਿਸ ਕਿਸੇ ਨੇ ਦੁੱਧ ਪੀਣਾ ਚਾਹੇ ਚਾਰ ਟੰਗ ਚੋ ਕੇ ਬਾਈ ਜੀ ਕਹਿੰਦਾ ਲੈ ਜਾਓ। ਠੀਕ ਹੈ ਜੀ। ਜ਼ਿਲ੍ਹਾ ਅੰਮ੍ਰਿਤਸਰ। ਤੇ ਲਓ ਜੀ, ਠੰਡੀ ਸੀਲ ਬਥੇਰੀ ਆ, ਸਿੰਗ ਜ਼ਰੂਰ ਹੈਗੇ ਇਹਦੇ।
ਉਰਦੀ ਬੜਾ ਕੋਈ ਭਾੜਾ ਨਹੀਂ ਪੈਂਦਾ।
ਠੀਕ ਹੈ ਜੀ। ਲਓ ਭਰਾ, ਲੰਮੀ ਤੋਰਤੀ ਬਾਈ, ਮੋੜ ਲਓ ਜੀ।
ਇੱਥੇ ਆਵੇ ਕੋਈ ਭੈਣ ਭਰਾ, ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ, ਕੋਈ ਆਪਾਂ ਨੂੰ ਟੈਨਸ਼ਨ ਵਾਲੀ ਗੱਲ ਨਹੀਂ।
ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਉਹ ਵੀਰ ਜੀ ਗੱਭਣ ਜੀ, ਦਿਨ ਲੈ ਜੂ ਕਿ ਵੀਹ ਕੁ ਦਿਨ, ਥ- ਥਣ ਤਿੰਨ ਜੇ ਦੇ।
ਹਾਂਜੀ। ਤਿਲ ਥਾਣ ਵਾਲੀ ਜੀ?
ਹਾਂਜੀ ਹਾਂ ਹਾਂਜੀ ਹਾਂਜੀ
ਤਿਲ ਆ ਵੀਰ ਜੀ? ਤਿਲ ਤਿਲ ਆ, ਠੀਕ ਆ। ਵੀਹ ਦਿਨ ਬਾਕੀ ਹੈ ਜੀ।
ਅਜੇ ਵੀਹ ਦਿਨ ਲੈ ਜੂਗਾ। ਆਹ ਥਣ ਜੀ ਹੈਗਾ।
ਠੀਕ ਹੈ ਜੀ।
ਹਾਂ
ਠੀਕ ਹੈ ਜੀ, ਮਾੜੀ ਤੋਰ ਕੇ ਦਿਖਾਉਂਗੇ ਜੀ।
ਲੋ ਭਰਾ, ਸਿੰਘ ਸੁੰਗ ਜ਼ਰੂਰ ਹੈਗਾ ਬਾਈ ਜੀ ਕਹਿੰਦਾ ਤਿਲ ਹੈਗਾ। ਪਿਛਲੇ ਸੂਏ ਦੁੱਧ ਵੀ ਕਿੰਨਾ ਦਿੱਤਾ ਜਣੇ ਆਈਡੀਆ ਜਿਹਾ?
ਇਹ ਵੀਹ ਕਿਲੋ ਚੋਂਦੇ ਮੈਂ ਥੱਲੋਂ ਐ ਕਿ ਦੂਸਰਾ ਸਵਾ
ਅੱਛਾ, ਐਤਕੀ ਦੂਸਰਾ ਸੂਆ ਸੂਣਾ। ਠੀਕ ਹੈ ਜੀ, ਮੋੜ ਲਓ ਜੀ।
ਆਇਆ ਇਹਦਾ ਵੀ ਪੰਜੀ ਕਿਲੋ ਦਊਗੀ ਜਾਂ ਤੀਹ ਕਿਲੋ ਦਊਗੀ, ਹੁਣ ਇਹ ਦੁੱਧ ਵੀਹ ਕਿਲੋ ਬੜੇ ਮਜ਼ੇ ਨਾਲ ਦੇ ਦੂਗੀ।
ਹਾਂਜੀ,
ਬਾਕੀ ਗੱਲ ਸੇਵਾ ਦੀ ਅਗਲੇ ਦੀ।
ਠੀਕ ਹੈ ਜੀ, ਠੀਕ ਹੈ। ਰੇਟ ਭਰਾ ਦਾ?
ਇਹਦਾ ਭਾਈ ਇਸ ਤਰ੍ਹਾਂ ਹੀ ਆ ਹਿਸਾਬ ਦਾ ਹੀ ਅਰਜੀ ਦਾ।
ਹਾਂਜੀ ਹਾਂਜੀ ਬਾਈ, ਰੇਟ ਇਹਦਾ ਕਿੰਨਾ?
ਇਹ ਵੀ ਵਿੱਚ ਵੀਹ ਹਜ਼ਾਰ ਦੀ ਗਾਂ ਦੇ ਦਾਂਗੇ, ਉਹ ਚੋਂ ਹਜ਼ਾਰ ਛੱਡ ਦਾਂਗੇ ਇੱਕ, ਅਜੇ ਦਿਨ ਵੀਹ ਲੈ ਜਾਊਗੀ।
ਵੀਹ ਹਜ਼ਾਰ ਦੀ ਗਾਂ ਦੇ। ਠੀਕ ਹੈ ਜੀ, ਠੀਕ। ਹਾਲੇ ਦਿਨ ਵੀਹ ਲਊਗੀ।
ਹਾਂਜੀ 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 ਇਹ ਸਾਹੀਵਾਲ ਗੇਰ ਨਸਲ ਦੀ ਆਉਂਦੀ ਆ।
ਇਹ ਸਾਹੀਵਾਲ ਬਾਈ ਦੀ? ਠੀਕ ਹੈ, ਗਿਰ ਨਸਲ।
ਹਾਂਜੀ, ਠ- ਠੰਡੀ ਸਾਰੀ ਓਕੇ।
ਠੀਕ ਹੈ, ਠੰਡੀ ਸੀਲ ਪੂਰੀ ਹੈ। ਠੀਕ ਹੈ ਜੀ,
ਇੱਥੇ ਆਵੇ ਕੋਈ ਵੇਚ ਆ ਕੇ ਖੜੇ ਆ, ਆਪਦੀਆਂ ਕੋਈ ਟੈਨਸ਼ਨ ਦੀ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਹਾਂ।